Preview, preview.
Newsbulletinpunjab ਵਿੱਚ ਆਪ ਜੀ ਦਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੋਲਾਂ ਮਈ ਨੂੰ ਕਾਦੀਆਂ ਵਿੱਚ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਆਪ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਨਗੇ। ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਕਾਦੀਆਂ ਵਿੱਚ ਅੱਜ ਰੱਖੀ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਕਾਦੀਆਂ ਸਥਿਤ I T I ਵਿੱਚ ਦਸ ਵਜੇ ਰੈਲੀ ਨੂੰ ਸੰਬੋਧਨ ਕਰਨਗੇ।
ਜਿਹੜਾ ਸਾਡਾ ਮੇਨ ਮਕਸਦ ਆ ਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਪਰਸੋਂ ਸੋਲਾਂ ਮਈ ਵਾਲੇ ਦਿਨ ਸਵੇਰੇ ਦਸ ਵਜੇ ਕਾਦੀਆਂ ਦੀ ਇਸ ਇਤਿਹਾਸਕ ਧਰਤੀ ਤੇ ਪਹੁੰਚ ਰਹੇ ਨੇ ਔਰ ਕਾਦੀਆਂ ਆਈਟੀਆਈ ਦੀ ਜਿਹੜੀ ਗਰਾਊਂਡ ਆ, ਉੱਥੇ ਉਹ ਜਨਤਕ ਸਭਾ ਜਿਹੜੀ ਆ ਉਹਨੂੰ ਸੰਬੋਧਨ ਕਰਨਗੇ। ਔਰ ਅੱਜ ਮੈਂ ਮੀਡੀਆ ਦੇ ਰਾਹੀਂ ਸਾਰਿਆਂ ਨੂੰ, ਆਪਣੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਖਾਸ ਕਰਕੇ ਕਾਦੀਆਂ ਹਲਕੇ ਦੇ ਔਰ ਜ਼ਿਲ੍ਹੇ ਗੁਰਦਾਸਪੁਰ ਦੇ, ਉਹਨਾਂ ਨੂੰ ਪੁਰਜੋਰ ਅਪੀਲ ਵੀ ਕਰਦਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਮਾਨ ਸਾਹਿਬ ਸਾਡੇ ਇਲਾਕੇ ਚ ਆਉਣ ਔਰ ਇਲਾਕਾ ਨਿਵਾਸੀਆਂ ਦੇ ਰੂਬਰੂ ਹੋਣ। ਸੋ ਉਹ ਜਿਹੜੀਆਂ ਸਾਡੇ ਇੰਤਜ਼ਾਰ ਦੀਆਂ ਘੜੀਆਂ ਸੀ, ਉਹ ਖਤਮ ਹੋਈਆਂ ਨੇ ਔਰ ਪਰਸੋਂ ਮਾਨ ਸਾਹਿਬ ਆ ਰਹੇ ਆ। ਸੋ ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਔਰ ਸਾਰੇ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਦਣ ਉੱਥੇ ਪਹੁੰਚਣ ਔਰ ਮਾਨ ਸਾਹਿਬ ਦੇ ਅਸੀਂ ਜਿਹੜੇ ਆ ਵਿਚਾਰ ਸੁਣੀਏ ਔਰ ਸਾਰੀ ਗੱਲ ਜਿਹੜੀ ਉਹ ਲੈ ਕੇ ਜਾਈਏ।
ਲੰਬੇ ਸਮੇਂ ਬਾਅਦ ਤੁਸੀਂ ਕਿਹਾ ਕਿ ਆ ਰਹੇ ਨੇ, ਕਦੇ ਕੋਈ ਦੱਸਣਾ ਹੋਵੇ ਤਾਂ ਸੀਐਮ ਸਾਹਿਬ ਨੂੰ ਕਿਹਾ ਕੋਈ?
ਅਸੀਂ ਅਸੀਂ ਹਲਕੇ ਵਾਈਜ਼ ਗਰੰਟੀਆਂ ਦੀ ਲਿਸਟ ਬਣਾਈ ਆ, ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰਾਂਗਾ। ਉਦਣ ਰੈਲੀ ਵਾਲੇ ਦਿਨ ਹੀ ਤੁਹਾਨੂੰ ਜਿਹੜੇ ਚਾਰ ਪੰਜ ਪੁਆਇੰਟ ਆ, ਖਾਸ ਕਰਕੇ ਸਾਡੇ ਕਾਦੀਆਂ ਹਲਕੇ ਦੇ ਨਾਲ ਸੰਬੰਧਿਤ ਹਲਕੇ ਦੀਆਂ ਅਸੀਂ ਗਰੰਟੀਆਂ ਉਦਣ ਦਿਆਂਗੇ, ਮਾਨ ਸਾਹਿਬ ਦੇ ਕੇ ਜਾਣਗੇ ਔਰ ਉਹ ਗਰੰਟੀਆਂ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਕਾਫੀ ਵੱਡੇ ਐਲਾਨ ਜਿਹੜੇ ਆ ਉਦਣ ਹੋਣਗੇ। ਬਹੁਤ ਅੱਛਾ ਬਹੁਤ ਅੱਛਾ ਰਿਸਪੌਂਸ ਚੱਲ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬੜੀਆਂ ਵੱਡੀਆਂ ਵੱਡੀਆਂ ਜੁਆਇਨਿੰਗਸ ਆ। ਕੱਲ੍ਹ ਹੀ ਸ਼੍ਰੀ ਸਵਰਨ ਸਲਾਰੀਆ ਜੀ, ਜਿਹੜੇ ਬੀਜੇਪੀ ਦੇ ਕਾਫੀ ਵੱਡੇ ਲੀਡਰ ਸੀ, ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਸੀ, ਉਹ ਆਮ ਆਦਮੀ ਪਾਰਟੀ ਚ ਆ ਗਏ। ਉਸ ਤੋਂ ਪਹਿਲਾਂ ਵੀ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ, ਮਾਨ ਸਾਹਿਬ ਨੇ ਕਾਫੀ ਵੱਡੀ ਗਿਣਤੀ 'ਚ ਜੁਆਇਨਿੰਗ ਉਦਣ ਸੌ ਡੇਢ ਸੌ ਚੰਗਾ ਭਲਾ ਜਿਹੜਾ ਨਾਮਵਰ ਬੰਦਾ ਸਾਡੀ ਲੋਕ ਸਭਾ ਗੁਰਦਾਸਪੁਰ ਚੋਂ ਜੁਆਇਨ ਕੀਤਾ, ਸ਼ੈਰੀ ਕਲਸੀ ਜੀ ਔਰ ਮੈਂ ਮਾਨ ਸਾਹਿਬ ਦੀ ਹਾਜ਼ਰੀ 'ਚ ਅਸੀਂ ਜੁਆਇਨਿੰਗ ਕਰਵਾਈਆਂ। ਔਰ ਹੁਣ ਵੀ ਮੈਂ ਹਲਕੇ 'ਚ ਵੀ ਜਦੋਂ ਜਾ ਰਿਹਾ ਵਾਂ, ਰੋਜ਼ ਹੀ ਸੈਂਕੜਿਆਂ ਦੀ ਗਿਣਤੀ 'ਚ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਹੇ ਆ ਔਰ ਦਿਨ ਬ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਕੰਪੇਨ ਆ ਉਹ ਬੈਟਰ ਹੁੰਦੀ ਜਾ ਰਹੀ ਆ ਔਰ ਇਸ ਤਰ੍ਹਾਂ ਲੱਗ ਰਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਗੁਰਦਾਸਪੁਰ ਤੋਂ, ਉਹ ਚੰਗੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ। ਸੀਟਾਂ ਤੇ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ ਤੇਰਾਂ ਜ਼ੀਰੋ ਦਾ, ਮੈਨੂੰ ਤਾਂ ਇਹੀ ਲੱਗ ਰਿਹਾ ਕਿ ਉਹ ਤੇਰਾਂ ਜ਼ੀਰੋ ਦਾ ਨਾਰਾ ਜਿਹੜਾ ਵਾ ਉਹ ਪੂਰਾ ਹੋਏਗਾ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਦੇਖਣ ਨੂੰ ਮਿਲੇ। ਰੈਲੀ ਸਪੈਸੀਫਿਕ ਤਾਂ ਵਾ ਕਿਉਂਕਿ ਇਹ ਕਾਦੀਆਂ ਦੀ ਧਰਤੀ ਤੇ ਹੋ ਰਹੀ ਹੈ, ਸੋ ਇਹਦਾ ਇੰਪੈਕਟ ਜਿਹੜਾ ਵਾ ਬਹੁਤ ਵੱਡਾ ਹੋਊਗਾ ਔਰ ਸਾਡੇ ਇਲਾਕੇ 'ਚ ਵੀ ਇਹਦੇ ਨਾਲ ਮਾਨ ਸਾਹਿਬ ਦੇ ਆਉਣ ਦੇ ਨਾਲ ਬਹੁਤ ਵੱਡਾ ਜਿਹੜਾ ਜਨਤਕ ਰੈਲੀ ਤੁਸੀਂ ਕਹਿ ਲਓ ਉਹ ਸਾਡੇ ਆ ਸਵੇਰੇ ਦਸ ਵਜੇ ਔਰ ਉਸ ਤੋਂ ਬਾਅਦ ਸ਼ਾਮ ਦਾ ਪ੍ਰੋਗਰਾਮ ਜਿਹੜਾ ਰੋਡ ਸ਼ੋਅ ਦਾ ਉਹ ਅੰਮ੍ਰਿਤਸਰ ਸਾਹਿਬ ਆ। ਸੋ ਅਸੀਂ ਅੱਜ ਵਰਕਰ ਵੀ ਸਾਰੇ ਆਪਣੇ ਇਸੇ ਲਈ ਬੁਲਾਏ ਆ ਕਿ ਸਾਰਿਆਂ ਨੂੰ ਅਸੀਂ ਲਾਮਬੰਦ ਕਰ ਦਈਏ ਸਾਰੀਆਂ। ਕੱਲ ਮੈਂ ਇੱਕ ਚੱਕਰ ਵੀ ਮਾਰ ਕੇ ਗਿਆ ਸੀ ਆਈਟੀਆਈ ਦਾ, ਸਾਰਾ ਦੇਖ ਕੇ ਦਿੱਤੀਆਂ ਵਾ, ਕਮੇਟੀਆਂ ਬਣਾ ਦਿੱਤੀਆਂ, ਸਾਰਾ ਪ੍ਰਬੰਧ ਜਿਹੜਾ ਵਾ ਜਿਹੜਾ ਉਹ ਹੋ ਰਿਹਾ ਵਾ, ਸਾਰੀ ਪਲੈਨਿੰਗ ਜਿਹੜੀ ਆ ਉਹ ਹੋ ਗਈ ਆ ਔਰ ਵੱਡਾ ਇਕੱਠ ਜਿਹੜਾ ਵਾ ਜਨਤਕ ਇਕੱਠ ਇੱਥੇ ਕਾਦੀਆਂ ਦੀ ਧਰਤੀ ਤੇ ਇੱਕ ਇਤਿਹਾਸਕ ਹੋਣ ਜਾ ਰਿਹਾ। ਸੋ ਇਸੇ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਪ੍ਰੈਸ ਦੇ ਰਾਹੀਂ ਮੈਂ ਗੱਲ ਜਿਹੜੀ ਆ ਉਹ ਗੱਲ ਕਰਨਾ ਚਾਹੁੰਦਾ ਕਿ ਸਾਰੇ ਵੱਡੀ ਗਿਣਤੀ 'ਚ ਜਿੰਨਾ ਤੱਕ ਵੀ ਮੇਰੀ ਗੱਲ ਪਹੁੰਚ ਰਹੀ ਆ, ਸਾਰੇ ਹੀ ਵੱਡੀ ਗਿਣਤੀ 'ਚ ਪਹੁੰਚੀ ਹੈ ਕਿਉਂਕਿ।